ਅੱਜ ਬਣਾਇਆ ਜੀ homemade pizza, ਜਿਹੜਾ ਕਿ ਬਹੁਤ ਘੱਟ ਮਿਹਨਤ ਦੇ ਨਾਲ ਤੇ ਬਿਨਾਂ ਓਵਨ ਤੋਂ ਆਪਾਂ ਤਿਆਰ ਕਰਿਆ ਸੀਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ। ਇਹਦੇ ਲਈ ਆਪਾਂ ਲੈਣੇ ਨੇ ਜੀ ਬ੍ਰੈਡ। ਬ੍ਰੈਡ ਆਪਾਂ ਕੋਈ ਵੀ ਲੈ ਸਕਦੇ ਆਂਗੇ। ਪੈਨ ਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਦੇਸੀ ਘਿਓ, ਘਿਓ ਤੇਲ ਜੋ ਵੀ ਆਪਾਂ ਵਰਤਦੇ ਹਾਂ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਆਂਗੇ। ਤੇ ਜਿਹੜੀਆਂ ਵੀ ਆਪਾਂ ਇਹਦੇ ਵਿੱਚ ਸਬਜ਼ੀਆਂ ਪਾਉਣੀਆਂ ਨੇ ਉਹਨਾਂ ਨੂੰ ਆਪਾਂ ਕੱਟ ਲੈਣਾ, ਜਿਵੇਂ ਵੀ ਆਪਾਂ ਨੂੰ ਸ਼ੇਪ ਪਸੰਦ ਹੋਵੇ ਉਵੇਂ ਆਪਾਂ ਇਹਨੂੰ ਕੱਟ ਸਕਦੇ ਹਾਂ, ਲੰਮੀਆਂ ਚੌਰਸ। ਤੇ ਜਿਹੜਾ ਇੱਧਰ ਘਿਓ ਸੀਗਾ ਉਹ ਗਰਮ ਹੋ ਗਿਆ ਸੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਿਆਜ਼, ਜਿਹੜੇ ਕਿ ਆਪਾਂ ਦੋ ਲਏ ਹੋਏ ਨੇਗੇ, ਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਤਿੰਨ ਚਾਰ ਮਿੰਟ ਵਾਸਤੇ ਪਕਾਵਾਂਗੇ। ਸ਼ਿਮਲਾ ਮਿਰਚ ਵੀ ਪਾ ਕੇ ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਪਕਾਉਣਾ ਤਾਂ ਜੋ ਇਹਨਾਂ ਦਾ ਜਿਹੜਾ ਕੱਚਾਪਣ ਆ ਉਹ ਖਤਮ ਹੋ ਜੇ। ਉਸ ਤੋਂ ਬਾਅਦ ਜਿਹੜੇ ਆਪਾਂ ਲਏ ਨੇ ਜੀ ਟਮਾਟਰ, ਇਹਨਾਂ ਦਾ ਜਿਹੜਾ ਵਿਚਕਾਰਲਾ ਪਾਰਟ ਆ, ਜਿਹੜੇ ਬੀਜ ਆ ਉਹ ਆਪਾਂ ਕੱਢਤੇ ਸੀਗੇ, ਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਤਿੰਨ ਚਾਰ ਮਿੰਟ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਜੀ ਨਮਕ। ਗੈਸ ਆਪਾਂ ਬੰਦ ਕਰ ਦੇਣਾ ਗਾ ਤੇ ਇਹਨਾਂ ਨੂੰ ਆਪਾਂ ਮਿਕਸ ਕਰਕੇ ਠੰਡਾ ਹੋਣ ਵਾਸਤੇ ਰੱਖ ਦੇਣਾ। ਨਮਕ ਇਹਦੇ ਵਿੱਚ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬ੍ਰੈਡ ਲਏ ਹੋਏ ਨੇ ਉਹਨਾਂ ਦੇ ਆਪਾਂ ਚਾਰੇ ਕਿਨਾਰੇ ਆ ਉਹ ਆਪਾਂ ਕੱਟ ਲਾਂਗੇ। ਜੇ ਤੁਸੀਂ ਚਾਹੋ ਤਾਂ ਐਵੇਂ ਵੀ ਰੱਖ ਸਕਦੇ ਹੋਗੇ, ਪਰ ਜਿਹੜਾ ਆਪਾਂ pizza ਦਾ ਜਿਹੜੇ ਬੇਸ ਆ ਉਹ ਆਪਾਂ ਤਿਆਰ ਕਰਨੇ ਨੇ, ਇਸ ਕਰਕੇ ਆਪਾਂ ਚਾਰ ਪੀਸ ਲੈ ਕੇ ਉਹਨਾਂ ਨੂੰ ਆਪਾਂ ਜੋੜਾਂਗੇ। ਇਸ ਕਰਕੇ ਇਹਨਾਂ ਦੀ ਜਿਹੜੀਆਂ ਕਿਨਾਰੀਆਂ ਉਹ ਤੁਸੀਂ ਜ਼ਰੂਰ ਕੱਟ ਲਿਓ। ਕੱਟਣ ਤੋਂ ਬਾਅਦ ਆਪਾਂ ਇਹਨਾਂ ਦੇ ਦੋ ਸਾਈਡਾਂ 'ਤੇ ਪਾਣੀ ਲਗਾਵਾਂਗੇ, ਕਿਉਂਕਿ ਪਾਣੀ ਦੇ ਨਾਲ ਇਹ ਵਧੀਆ ਜੁੜ ਜਾਂਦੀਆਂ ਤੇ ਆਪਾਂ ਟੂ ਲੇਅਰ ਵਾਲਾ ਜਿਹੜਾ pizza ਉਹ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਕਈ ਵਾਰ ਬੇਸ ਨਾ ਹੋਵੇ ਤਾਂ ਆਪਾਂ ਬ੍ਰੈਡ ਨਾਲ ਵੀ ਕੰਮ ਚਲਾ ਸਕਦੇ ਹਾਂ। ਤੇ ਇੱਧਰ ਆਪਾਂ ਦੋ ਸਾਈਡਾਂ 'ਤੇ ਜਿਹੜਾ ਪਾਣੀ ਆ ਉਹ ਆਪਾਂ ਲਗਾਤਾ ਸੀਗਾ। ਬ੍ਰੈਡ ਨੂੰ ਆਪਾਂ ਇੱਕ ਦੂਜੇ ਉੱਪਰ ਰੱਖ ਕੇ ਪ੍ਰੈਸ ਕਰ ਦਾਂਗੇ ਤਾਂ ਜੋ ਇਹ ਵਧੀਆ ਇੱਕ ਦੂਜੇ ਦੇ ਨਾਲ ਜੁੜ ਜਾਣ ਤੇ ਆਪਣਾ ਜਿਹੜਾ ਬੇਸ ਆ ਉਹ ਵਧੀਆ ਬਣ ਕੇ ਤਿਆਰ ਹੋ ਜੇ। ਇਸ ਪ੍ਰਕਾਰ ਦੋ ਆਪਾਂ ਜਿਹੜੀਆਂ ਇਹਨਾਂ ਦੀ ਸਾਈਡਾਂ ਨੇ ਉਹਨਾਂ 'ਤੇ ਆਪਾਂ ਪਾਣੀ ਲਗਾਉਂਦੇ ਜਾਵਾਂਗੇ, ਬ੍ਰੈਡ ਉੱਪਰ ਰੱਖਦੇ ਜਾਵਾਂਗੇ, ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰ ਦਾਂਗੇ, ਜਿਹਦੇ ਨਾਲ ਜਿਹੜਾ ਇਹਦਾ ਬੇਸ ਆ ਉਹ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਜੀ ਟੋਮੈਟੋ ਸੌਸ। ਟੋਮੈਟੋ ਸੌਸ ਲਗਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਚੀਜ਼ ਵੀ ਲਗਾ ਸਕਦੇ ਹਾਂ, ਜਿਨ੍ਹਾਂ ਨੂੰ ਜ਼ਿਆਦਾ ਪਸੰਦ ਹੈ, ਨਹੀਂ ਆਪਾਂ ਸਕਿੱਪ ਵੀ ਕਰ ਸਕਦੇ ਹੈਗੇ। ਚੀਜ਼ ਲਗਾਉਣ ਤੋਂ ਮਤਲਬ ਜਿਹੜੀ ਆਪਾਂ ਲਾਈ ਹੋਈ ਹੈ ਜੀ ਟੋਮੈਟੋ ਸੌਸ, ਉਹ ਲਗਾਉਣ ਤੋਂ ਬਾਅਦ ਆਪਾਂ ਬ੍ਰੈਡ ਦੀ ਜਿਹੜੀ ਦੂਜੀ ਲੇਅਰ ਆ ਉਹ ਵੀ ਆਪਾਂ ਇਹਦੇ ਵਿਛਾ ਦਾਂਗੇ। ਇਸ ਪ੍ਰਕਾਰ ਦੋਨੇ ਸਾਈਡਾਂ 'ਤੇ ਪਾਣੀ ਲਗਾਉਂਦੇ ਜਾਵਾਂਗੇ, ਇੱਕ ਦੇ ਉੱਪਰ ਇੱਕ ਬ੍ਰੈਡ ਰੱਖ ਕੇ ਥੋੜ੍ਹਾ ਜਿਹਾ ਪ੍ਰੈਸ ਕਰਕੇ ਜਿਹੜੀ ਦੂਜੀ ਲੇਅਰ ਆ ਉਹ ਵੀ ਆਪਾਂ ਤਿਆਰ ਕਰ ਲਾਂਗੇ। ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਅਤੇ ਥੋੜ੍ਹੇ ਟਾਈਮ 'ਚ ਹੀ ਜਿਹੜਾ ਆਪਾਂ pizza ਉਹ ਬਣਾ ਕੇ ਤਿਆਰ ਕਰ ਸਕਦੇ ਹੈਗੇ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ pizza sauce. ਇਹ ਵੀ ਆਪਾਂ ਇਹਦੇ ਚਾਰੇ ਬ੍ਰੈਡਾਂ ਉੱਪਰ ਚੰਗੀ ਤਰ੍ਹਾਂ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ 'ਤੇ ਪਾਵਾਂਗੇ ਜੀ ਚੀਜ਼। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਲਗਾ ਲਾਂਗੇ, ਕਿਉਂਕਿ ਆਪਾਂ ਇਹਦੇ ਉੱਪਰ ਵੀ ਪਾਉਣੀ ਹੈਗੀ, ਇਸ ਕਰਕੇ ਬਸ ਠੀਕ ਠਾਕ ਜਿਹੀ ਪਾ ਲੈਣੀ ਆ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਜਿਹੜੀਆਂ ਸਬਜ਼ੀਆਂ ਆਪਾਂ ਹਲਕੀਆਂ ਜਿਹੀਆਂ ਰੋਸਟ ਕੀਤੀਆਂ ਸੀਗੀਆਂ ਉਹਨਾਂ ਨੂੰ ਆਪਾਂ ਚਿਣ ਲਾਂਗੇ, ਮਤਲਬ ਸੋਹਣੀਆਂ ਸੋਹਣੀਆਂ ਸਜਾ ਲਾਂਗੇ ਜੀ। ਜੇ ਤੁਸੀਂ ਚਾਹੋ ਤਾਂ ਮਤਲਬ ਜਿਵੇਂ ਹੁਣ ਇਕੱਲੇ ਪਿਆਜ਼ ਵਾਲਾ pizza ਹੁੰਦਾ, ਇਕੱਲੇ ਟੋਮੈਟੋ ਵਾਲਾ ਹੁੰਦਾ ਜਾਂ ਪਨੀਰ ਵਾਲਾ ਹੁੰਦਾ ਜਾਂ ਇਕੱਲੇ ਸਵੀਟ ਕੋਰਨ ਵਾਲਾ, ਉਵੇਂ ਵੀ ਬਣਾ ਸਕਦੇ ਹਾਂ। ਜੇਕਰ ਸਬਜ਼ੀਆਂ ਹੋਣ ਤਾਂ ਆਪਾਂ ਸਾਰਿਆਂ ਨੂੰ ਹਲਕੀਆਂ ਜਿਹੀਆਂ ਰੋਸਟ ਕਰਕੇ ਉਸ ਤੋਂ ਬਾਅਦ ਇਹਦੇ ਉੱਪਰ ਲਗਾ ਲਾਂਗੇ। ਅਤੇ ਹੁਣ ਆਪਾਂ ਜਿਹੜੇ ਸਵੀਟ ਕੋਰਨ ਆ ਜੀ ਉਹਨਾਂ ਨੂੰ ਵੀ ਆਪਾਂ ਪਾਣੀ 'ਚ ਪਹਿਲਾਂ ਉਬਾਲ ਲਏ ਸੀਗੇ ਅਤੇ ਇਹਨਾਂ ਨੂੰ ਆਪਾਂ ਖੂਬ ਇਹਦੇ ਉੱਪਰ ਚੰਗੀ ਤਰ੍ਹਾਂ ਲਗਾ ਦਾਂਗੇ ਜੀ, ਕਿਉਂਕਿ ਕਈ ਵਾਰ ਬੱਚਿਆਂ ਨੂੰ ਵੀ ਬਹੁਤ ਪਸੰਦ ਹੁੰਦੀ ਇਹ ਚੀਜ਼, ਤਾਂ ਆਪਾਂ ਇਕੱਲੇ ਇਕੱਲੇ ਵੀ ਬਣਾ ਸਕਦੇ। ਕਈ ਵਾਰ ਬੱਚਿਆਂ ਨੂੰ ਸਬਜ਼ੀ ਪਸੰਦ ਨਹੀਂ ਹੁੰਦੀ ਤਾਂ ਉਹ ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਉੱਪਰ ਦੀ ਆਪਾਂ ਇਹਦੇ ਵਿੱਚ ਭਰ ਕੇ ਜਿਹੜੀ ਚੀਜ਼ ਆ ਉਹ ਆਪਾਂ ਹੋਰ ਲਗਾ ਦਾਂਗੇ। ਅਤੇ ਉੱਧਰ ਜਿਹੜਾ ਆਪਣਾ ਓਵਨ ਆ ਜੀ, ਮਤਲਬ ਜਿਹੜੀ ਕੜਾਹੀ ਆ ਉਹ ਆਪਾਂ ਰੱਖੀ ਹੋਈ ਆ ਗਰਮ ਹੋਣ ਵਾਸਤੇ, ਵਿਚਕਾਰ ਆਪਾਂ ਇਹਦੇ ਕੌਲੀ ਰੱਖਤੀ ਸੀਗੀ।
ਤੇ ਹੁਣ ਇੱਧਰ ਜਿਹੜੀ ਪਲੇਟ ਆ ਜੀ ਤੇ ਜਿਹੜਾ ਆ ਹੈਗਾ ਬਟਰ ਪੇਪਰ, ਇਹਦੇ ਉੱਪਰ ਸਾਰੇ ਜਿਹੜਾ ਆਪਣਾ ਬੇਸ ਤਿਆਰ ਹੋਇਆ ਗਾ, ਇਹਨੂੰ ਆਪਾਂ ਪਲੇਟ 'ਚ ਰੱਖ ਕੇ ਤੇ ਕੜਾਹੀ ਦੇ ਵਿੱਚ ਰੱਖ ਦਾਂਗੇ। ਉੱਪਰੋਂ ਆਪਾਂ ਇਹਨੂੰ ਢੱਕ ਦਾਂਗੇ ਤੇ ਪੰਦਰਾਂ ਤੋਂ ਵੀਹ ਮਿੰਟ ਵਾਸਤੇ ਆਪਾਂ ਇਹਨੂੰ ਪੱਕਣ ਦੇਵਾਂਗੇ। ਮੀਡੀਅਮ ਫਲੇਮ 'ਤੇ ਰੱਖ ਕੇ ਪੰਦਰਾਂ ਤੋਂ ਵੀਹ ਮਿੰਟ ਵਾਸਤੇ ਆਪਾਂ ਇਹਨੂੰ ਪੱਕਣ ਦਿੱਤਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ pizza ਬਣ ਕੇ ਬਿਲਕੁਲ ਤਿਆਰ ਆ, ਸਬਜ਼ੀਆਂ ਵੀ ਪੱਕ ਚੁੱਕੀਆਂ ਨੇ, ਜਿਹੜੀ ਆਪਾਂ ਉੱਪਰ ਚੀਜ਼ ਲਗਾਈ ਸੀ ਉਹ ਵੀ ਵਧੀਆ ਮੈਲਟ ਹੋ ਚੁੱਕੀ ਹੈਗੀ। ਤੇ ਪੰਦਰਾਂ ਤੋਂ ਵੀਹ ਮਿੰਟਾਂ ਵਿੱਚ ਜਿਹੜਾ ਘਰ ਵਿੱਚ ਜਿਹੜਾ ਆਪਾਂ pizza ਬਿਨਾਂ ਓਵਨ ਤੋਂ ਤਿਆਰ ਕਰਕੇ ਜਿਹੜਾ ਰੈਡੀ ਕਰ ਲਿਆ। ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਬੇਹੱਦ ਪਸੰਦ ਆਊਗਾ। ਇਹਦੇ ਉੱਪਰ ਆਪਾਂ ਲਾ ਦਾਂਗੇ ਜੀ ਚਿੱਲੀ ਫਲੈਕਸ, ਔਰਗੈਨੋ। ਜਿਹੜਾ ਔਰਗੈਨੋ ਆ ਜੀ ਉਹ ਪੁਦੀਨੇ ਦਾ ਬਣਿਆ ਹੁੰਦਾ। ਚਿੱਲੀ ਫਲੈਕਸ ਵੀ ਪਤਾ ਹੀ ਹੈ, ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨੇ ਉਹਨਾਂ ਨੂੰ ਮੋਟੀਆਂ-ਮੋਟੀਆਂ ਪੀਸ ਕੇ ਬਣਾਇਆ ਹੁੰਦਾ ਗਾ। ਦੋਨਾਂ ਨੂੰ ਆਪਾਂ ਇਹਦੇ ਉੱਪਰ ਲਗਾ ਲਿਆ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਇਹਦੇ ਪੀਸ ਉਹ ਕੱਟ ਕੇ ਤਿਆਰ ਕਰ ਲਾਂਗੇ, ਕਿਉਂਕਿ ਕਈ ਵਾਰ ਬੱਚੇ ਕਹਿੰਦੇ ਨੇ ਵੀ ਅਸੀਂ pizza ਖਾਣਾ ਜਾਂ ਘਰ ਵਿੱਚ ਮਨ ਹੁੰਦਾ ਵੀ ਕੁਝ ਖੱਟ ਮਿੱਠਾ ਜਾਂ ਕੋਈ ਟੇਸਟੀ ਚੀਜ਼ ਬਣਾ ਕੇ ਖਾਧੀ ਜਾਵੇ, ਤਾਂ ਆਪਾਂ ਇਹਨੂੰ ਮਿੰਟੋ ਮਿੰਟ ਹੀ ਬਣਾ ਕੇ ਰੈਡੀ ਕਰ ਸਕਦੇ ਹੈਗੇ, ਕਿਉਂਕਿ ਕੜਾਹੀ ਤਾਂ ਅਕਸਰ ਆਪਣੇ ਹੁੰਦੀ ਹੈ, ਬਸ ਉਹਨੂੰ ਗਰਮ ਰੱਖ ਦਿਓ ਤੇ ਉਹਦੇ ਵਿੱਚ ਜਿਹੜਾ ਇਹ ਮਿੰਟੋ ਮਿੰਟ ਹੀ ਬਣ ਕੇ ਤਿਆਰ ਹੁੰਦਾ ਗਾ। ਤੇ ਇਸ ਪ੍ਰਕਾਰ ਜਿਹੜੇ ਇਹਦੇ ਆਪਾਂ ਪੀਸ ਆ ਉਹ ਕੱਟ ਕੇ ਤਿਆਰ ਕਰ ਲਏ ਸੀਗੇ। ਬਹੁਤ ਹੀ ਘੱਟ ਟਾਈਮ 'ਚ ਤੇ ਬਹੁਤ ਹੀ ਘੱਟ ਮਿਹਨਤ ਨਾਲ ਜਿਹੜਾ pizza ਗਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ ਸੀਗਾ। ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਤੁਸੀਂ ਤਾਂ ਕਹੋਗੇ ਵੀ ਵਾਰੀ-ਵਾਰੀ ਇਹੀ ਬਣਾ ਕੇ ਖਾਈ ਜਾਈਏ, ਕਿਉਂਕਿ ਬਿਲਕੁਲ ਪੀਜ਼ੇ ਵਰਗਾ ਹੀ ਟੇਸਟ ਆ ਰਿਹਾ, ਕਿਉਂਕਿ ਸਾਰਾ ਸਮਾਨ ਆਪਾਂ ਉਸ ਪ੍ਰਕਾਰ ਪਾਇਆ ਗਾ ਤੇ ਚੀਜ਼ ਵੀ ਵਧੀਆ ਜਿਹੜੀ ਮੈਲਟ ਹੋ ਚੁੱਕੀ ਸੀ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।